ਸਤਿ ਸ੍ਰੀ ਅਕਾਲ ਦੋਸਤੋ, ਅੱਜ ਦਾ ਵਲੌਗ ਲੈ ਕੇ ਹਾਜ਼ਰ ਹੋਏ ਆ। ਅਸੀਂ ਕੱਲ ਬਲੀਜ਼ ਟੂਰ ਤੋਂ ਵਾਪਸ ਆ ਗਏ ਆ ਟੈਕਸਸ ਅਮਰੀਕਾ ਦੇ ਵਿੱਚ, ਤੇ ਇੱਥੇ ਮੇਰਾ ਇੱਕ ਦੋਸਤ ਰਹਿੰਦਾ ਅਰਲਿੰਗਟਨ ਦੇ ਵਿੱਚ, ਮੇਰਾ ਕਾਲਜ ਦਾ ਫਰੈਂਡ ਆ, ਮੇਰਾ ਭਰਾਵਾਂ ਵਾਂਗੂ ਆ ਸਾਡੇ ਰਿਲੇਸ਼ਨ। ਉਹ ਇਹਨੇ ਕਿਹਾ ਸੀ ਵੀ ਤੂੰ ਯਾਰ ਮੇਰੇ ਕੋਲੋਂ ਅਮਰੀਕਾ ਮਿਨੀਸੋਟਾ ਜਿੱਦਾਂ ਅਸੀਂ ਵਾਪਸ ਜਾਣਾ, ਇਹ ਕਹਿੰਦਾ ਸੀ ਮੇਰੇ ਕੋਲੋਂ ਹੋ ਕੇ ਜਾਈਂ ਯਾਰ ਮਿਲ ਕੇ। ਤੇ ਮੈਂ ਫਿਰ ਪਲਾਨ ਕੀਤਾ ਚਲੋ ਦੋਸਤ ਨੂੰ ਮਿਲ ਕੇ ਜਾਵਾਂ। ਅੱਜ ਮੈਂ ਆਪਣੇ ਦੋਸਤ ਕੋਲ ਮਿਲਣ ਆਇਆ ਇਹਨਾਂ ਨੂੰ ਟੈਕਸਸ ਦੇ ਵਿੱਚ, ਤੇ ਇਹਨਾਂ ਦਾ ਆਪਣਾ ਇੱਥੇ ਸਟੋਰ ਵੀ ਹੈਗਾ। ਤੇ ਉਹਦੇ ਵਾਸਤੇ ਅਸੀਂ ਹੋਲਸੇਲ ਸਟੋਰ ਤੋਂ, ਟੈਕਸਸ ਹੋਲਸੇਲ ਸਟੋਰ ਆ ਇੱਥੇ, ਉੱਥੋਂ ਸ਼ਾਪਿੰਗ ਕਰਕੇ ਆਏ ਆ। ਤੇ ਹੁਣ ਅਸੀਂ ਜਾ ਰਹੇ ਆ ਸਟੋਰ ਤੇ, ਤੇ ਆ ਰਸਤੇ ਦਾ ਵਿਊ ਤੁਹਾਨੂੰ ਦਿਖਾ ਰਹੇ ਆ। ਇਹ ਟੈਕਸਸ ਦਾ ਏਰੀਆ ਇਹ। ਤੇ ਅਸੀਂ ਇੱਥੇ ਜਿਹੜਾ ਇਹਨਾਂ ਦਾ ਏਅਰਪੋਰਟ ਪੈਂਦਾ ਡੈਲਸ, ਇੱਥੇ ਕੱਲ ਆਏ ਸੀ ਬਲੀਜ਼ ਤੋਂ। ਤੇ ਅੱਜ ਅਸੀਂ ਸ਼ਾਪਿੰਗ ਕਰਕੇ ਤੇ ਮੈਂ ਆਪਣੇ ਦੋਸਤ ਨੂੰ ਬੋਲਿਆ ਵੀ ਚੱਲ ਆਪਾਂ ਇੱਦਾਂ ਕਰਦੇ ਆਂ ਵੀ ਨਾਲ ਮੈਂ ਜਾਂਦਾ। ਅੱਜ ਇਹਨੇ ਉੱਦਾਂ ਵੈਸੇ ਆਪਣੇ ਸਟੋਰ ਤੋਂ ਛੁੱਟੀ ਕੀਤੀ ਉਹ ਮੇਰੇ ਕਰਕੇ, ਤੇ ਕੱਲ ਦੀ ਸਾਡੀ ਵਾਪਸੀ ਆ, ਫਿਰ ਅਸੀਂ ਜਾਣਾ ਆਪਣੀ ਸਿਸਟਰ ਦੇ ਕੋਲੇ ਮਿਨੀਸੋਟਾ। ਤੇ ਇਹਨੇ ਫਿਰ ਅੱਜ ਮੇਰੇ ਲਈ ਛੁੱਟੀ ਕੀਤੀ ਉਹ ਪਹਿਲਾਂ ਹੀ ਸਟੋਰ ਤੇ, ਪਰ ਫਿਰ ਪਿੱਛੋਂ ਫੋਨ ਆ ਗਿਆ ਵਰਕਰ ਦਾ ਵੀ ਆਹ ਸਮਾਨ ਹੈ ਨਹੀਂ। ਇਹਨੇ ਫਿਰ ਮੈਨੂੰ ਕਿਹਾ ਵੀ ਆਪਾਂ ਕਿੱਦਾਂ ਕਰੀਏ, ਵੀ ਫੋਨ ਆ ਗਿਆ। ਮੈਂ ਕਿਹਾ ਆਪਾਂ ਚੱਲਦੇ, ਮੈਂ ਵੀ ਚੱਲਦਾ ਨਾਲ। ਤੇ ਮੈਂ ਇਹਨਾਂ ਦੇ ਨਾਲ ਹੀ ਆਇਆ। ਤੇ ਹੁਣ ਜਾ ਕੇ ਉੱਥੇ ਫਿਰ ਸਮਾਨ ਇਹਨਾਂ ਦੇ ਸਟੋਰ ਤੇ ਦੇਖਦੇ ਆ ਕੀ ਕੀ ਪਾਇਆ ਇਹਨਾਂ ਨੇ। ਹੈਲੋ ਜੀ, ਆ ਇਹਨਾਂ ਦਾ ਸਟੋਰ ਆ ਅਰਲਿੰਗਟਨ ਦੇ ਵਿੱਚ, ਗ੍ਰੈਬ ਇਨ ਗੋ। ਤੇ ਇਸ ਸਾਈਡ ਤੇ ਹੋਰ ਸ਼ਾਪ ਹੈਗੀਆਂ ਇਹਨਾਂ ਦਾ। ਆ ਏਰੀਆ ਹੈ ਗ੍ਰੈਬ ਇਨ ਗੋ। ਤੇ ਆ ਤੇਲ ਪਾਉਣ ਵਾਲੀ ਮਸ਼ੀਨਾਂ ਹੈਗੀਆਂ।
ਆ ਜਾਓ, ਹੁਣ ਅੰਦਰ ਚੱਲਦੇ ਆ, ਤੁਹਾਨੂੰ ਅੰਦਰਲਾ ਵਿਊ ਦਿਖਾਉਂਦੇ ਆ। ਭਰਾ ਨੇ ਕਿਹੋ ਜਿਹਾ ਜੁਗਾੜ ਬਣਾਇਆ। ਆ ਜਿੰਨਾ ਸਾਹਮਣੇ ਸਾਰਾ ਪੋਰਸ਼ਨ ਆ, ਇਹ ਸਿਗਰਟ ਦਾ। ਇੱਥੇ ਅਮਰੀਕਾ ਦੇ ਵਿੱਚ ਸਿਗਰਟ ਦਾ ਰੇਟ ਬਹੁਤ ਜ਼ਿਆਦਾ ਆ, ਮਾਰਜਨ ਬੜਾ ਘੱਟ ਆ, ਤੇ ਇਹ ਜਿਹੜੀਆਂ ਫਿਰ ਆਪਣੇ ਕੰਟਰੋਲ 'ਚ ਰੱਖਦੇ ਆ ਇਹਨੂੰ, ਕਸਟਮਰ ਮੰਗੇਗਾ ਫੇਰ ਫੜਾਉਣਗੇ। ਤੇ ਬਾਕੀ ਇਹਨਾਂ ਨੇ ਡਿਸਪਲੇ ਕੀਤਾ ਹੋਇਆ ਬਾਹਰਲੀ ਸਾਈਡ ਤੇ। ਆਹ ਸਾਰਾ ਏਰੀਆ ਜਿਹੜਾ ਇਹ ਠੰਡੇ ਰੱਖਣ ਵਾਸਤੇ ਹੈ, ਵੱਖ-ਵੱਖ ਚੀਜ਼ ਇਹਨੀ ਵਿੱਚ ਇਹਦੇ ਟਿਕਾਈ ਹੋਈ ਆ। ਇਹ ਆਪਣਾ ਆ ਗਿਆ ਜੀ ਐਨਰਜੀ ਡਰਿੰਕ ਵਾਲਾ, Pepsi, Mountain Dew, Sprite, Fanta. ਤੇ ਇਹ ਪੋਰਸ਼ਨ ਸਾਰਾ ਜਿਹੜਾ ਆ ਇਹ ਬੀਅਰ ਦਾ ਆ। ਇਹਨਾਂ ਨੇ ਇਕੱਲੇ ਇਕੱਲੇ ਦੇ ਥੱਲੇ ਉਹਦਾ ਰੇਟ ਡਿਸਪਲੇ ਕੀਤਾ ਹੋਇਆ, ਕਿਹੜੀ ਬੀਅਰ ਕਿੰਨੇ ਦੀ ਹੈ।
ਆਹ ਸਾਰਾ ਜਿੰਨਾ ਵੀ ਏਰੀਆ ਸਾਰਾ ਬੀਅਰ ਦਾ ਹੀ ਹੈ। ਬੀਅਰ ਗੋਰੇ ਪੀਂਦੇ ਵੀ ਜ਼ਿਆਦਾ, ਬੀਅਰ ਔਰ ਵਾਈਨ। ਤੇ ਆਹ ਆ ਗਈ ਜੀ ਆਪਣੇ ਵਾਈਨ ਵਾਲਾ ਏਰੀਆ। ਤਕਰੀਬਨ ਤਕਰੀਬਨ ਖਾਣੇ ਵਾਲੀਆਂ ਚੀਜ਼ਾਂ ਤਕਰੀਬਨ ਜਿੱਦਾਂ ਸਾਰੀਆਂ ਹੈਗੀਆਂ। ਜਿਹਦੀ ਥੋੜ੍ਹੀ ਥੋੜ੍ਹੀ ਵੀ ਲੋੜ ਪੈਂਦੀ ਨਾ, ਉਹ ਇਹਨੇ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਹ ਦੇਖੋ, ਪਲਾਸ ਵਗੈਰਾ ਵੀ ਰੱਖੇ ਹੋਏ ਆ, ਬੱਲਬ, ਮਤਲਬ ਜ਼ਿਆਦਾ ਨਹੀਂ, ਥੋੜ੍ਹੀ ਥੋੜ੍ਹੀ ਕੁਆਂਟਿਟੀ ਵਿੱਚ। ਕਿ ਜਿਹੜੇ ਇਹ ਸਟੋਰ ਹੁੰਦੇ ਆ ਨਾ, ਇਹ ਪਰਚੂਨ ਵਾਸਤੇ ਹੁੰਦੇ ਆ, ਪਰਚੂਨੀ ਮਾਲ ਹੋਲਸੇਲ ਤੋਂ ਲਿਆ ਕੇ ਤੇ ਆਪਣਾ ਮਾਰਜਨ ਕੱਢ ਕੇ ਤੇ ਡਿਸਪਲੇ ਕਰਕੇ ਲਾਉਂਦੇ ਆ। ਆਹ ਜਿਹੜੀ ਆ ਕੰਪਨੀ ਨੇ ਰੇਟ ਉੱਪਰ ਪ੍ਰਿੰਟ ਕੀਤਾ ਹੋਇਆ ਪਹਿਲਾਂ ਹੀ, ਇਹ ਇੰਨੇ ਦਾ ਹੀ ਵੇਚ ਸਕਦੇ ਆ, ਤੋਂ ਵਾਧੂ ਨਹੀਂ ਵੇਚ ਸਕਦੇ। ਜਿਨ੍ਹਾਂ ਤੇ ਨਹੀਂ ਹੈਗਾ, ਇਹ ਚਾਰ ਚਾਰ ਡਾਲਰ ਦਾ ਵੇਚਦੇ ਆ ਉਹ। ਹੁੰਦਾ ਇਹ ਵੀ ਦੋ ਲੀਟਰ ਹੀ ਆ। ਆ ਬੱਚਿਆਂ ਵਾਲਾ ਸੈਕਸ਼ਨ, ਲੇਜ਼ ਵਗੈਰਾ ਰੱਖੇ ਹੋਏ ਆ।
ਹਾਂਜੀ, ਇਹ ਹੈਗਾ ਇਹਨਾਂ ਦਾ ਜੀ ਸਟੋਰ। ਜਦੋਂ ਉੱਧਰੋਂ ਸਮਾਨ ਮੁੱਕ ਜਾਂਦਾ, ਫਿਰ ਇੱਧਰੋਂ ਲਿਜਾ ਕੇ ਪੂਰਾ ਕਰ ਦਿੰਦੇ ਆ। ਇੱਧਰ ਇੱਧਰ ਇਹਨਾਂ ਨੂੰ ਬਾਕਸ ਸਾਰੇ ਕੇਸ ਰੱਖੇ ਹੋਏ। ਕਹਿਣ ਦਾ ਮਤਲਬ ਜ਼ਰੂਰਤ ਦੇ ਹਿਸਾਬ ਨਾਲ ਜਦੋਂ ਚੀਜ਼ ਮੁੱਕਦੀ ਆ, ਇੱਧਰ ਪੂਰਾ ਕਰ ਦਿੰਦੇ ਆ। ਇਹ ਹੈਗਾ ਇਹਨਾਂ ਦਾ ਫਰੀਜ਼ਰ ਲੱਗੇ ਇੱਧਰ ਠੰਡੀਆਂ ਰੱਖਣ ਲਈ ਚੀਜ਼ਾਂ। ਉਹ ਜਦੋਂ ਬਾਹਰਲੀ ਸਾਈਡ ਤੋਂ ਲੋਕੀ ਚੱਕਦੇ ਰਹਿੰਦੇ ਆ, ਜਿੱਦਾਂ ਆਹ ਦੇਖੋ, ਇੱਕ ਉਹ ਇੱਕ ਪੀਸ ਰਹਿੰਦਾ ਇੱਧਰ ਰਹਿੰਦੇ, ਜਿੱਦਾਂ ਲੋਕੀ ਚੱਕਦੇ ਰਹਿੰਦੇ ਆ, ਜਦੋਂ ਘਟ ਜਾਂਦੇ ਫਿਰ ਇੱਧਰੋਂ ਇਹ ਪੂਰੀ ਕਰ ਦਿੰਦੇ ਆ। ਬਾਹਰੋਂ ਲੋਕੀ ਖੋਲ੍ਹ ਕੇ ਕਸਟਮਰ ਜਿਹੜੇ ਆ ਉਹ ਕੱਢ ਲੈਂਦੇ ਆ ਚੀਜ਼, ਤੇ ਫਿਰ ਇੱਧਰੋਂ ਇੱਧਰੋਂ ਵਿੱਚੋਂ ਅੰਦਰੋਂ ਜਾ ਕੇ ਉੱਧਰੋਂ ਚੱਕ ਕੇ ਪੂਰਾ ਕਰ ਦਿੰਦੇ ਆ। ਆਹ ਪੋਰਸ਼ਨ ਜਿਹੜਾ ਸਾਰੀਆਂ ਸਿਗਰਟ ਇੱਧਰ ਰੱਖੀਆਂ ਹੋਈਆਂ, ਤੇ ਆਹ ਤਮਾਕੂ ਆ, ਜਿੱਦਾਂ ਇੰਡੀਆ ਦੇ ਵਿੱਚ ਬਣਿਆ ਬਣਾਇਆ ਮਿਲਦਾ, ਇੱਧਰ ਵੀ ਇਹਨਾਂ ਮਿਲਦਾ ਡੱਬੀਆਂ 'ਚ, ਵੱਖ-ਵੱਖ ਫਲੇਵਰ ਆ, ਉਸ ਹਿਸਾਬ ਨਾਲ ਰੱਖਿਆ। ਇੱਧਰ ਰੱਖਣ ਦਾ ਮਕਸਦ ਇਹੀ ਕਿ ਕਸਟਮਰ ਸਿੱਧਾ ਇੱਧਰ ਨੂੰ ਨਾ ਆਵੇ, ਉਹ ਡਿਮਾਂਡ ਕਰਨਗੇ, ਇੱਧਰੋਂ ਚੱਕ ਕੇ ਫੜਾਉਣਗੇ, ਕਿਉਂਕਿ ਇਹ ਮਹਿੰਗੀ ਆਈਟਮ ਆ। ਇਹ ਦੇਖਣ ਵਿੱਚ ਆਇਆ ਬਿੱਲ ਦੇ ਹਿਸਾਬ ਨਾਲ ਇਹਦਾ ਰੇਟ ਕਾਫੀ ਜ਼ਿਆਦਾ ਹੈ। ਸਿਗਰਟਾਂ ਮਹਿੰਗੀਆਂ, ਤੰਬਾਕੂ ਵਾਲੇ ਪ੍ਰੋਡਕਟ ਮਹਿੰਗੇ ਆ, ਔਰ ਮਾਰਜਨ ਇਹਨਾਂ ਵਿੱਚ ਮਸਾਂ ਦਸ ਪਰਸੈਂਟ ਆ। ਇਸ ਕਰਕੇ ਫਿਰ ਇਹਦਾ ਚੋਰੀ ਹੋਣ ਦਾ ਵੀ ਖਤਰਾ।
ਲਓ ਜੀ, ਇਹ ਮੇਰਾ ਦੋਸਤ ਆ ਮਲਕੀਤ ਕਟਾਰੀਆ ਭਰੋਲੀ ਵਾਲੇ। ਸਾਡੀ ਦੋਸਤੀ ਉੱਨੀ ਸੌ ਇਕਿਆਸੀ ਦੀ ਆ ਤੇ ਬੜੀ ਕਾਮਯਾਬੀ ਨਾਲ ਚੱਲਦੀ ਆ, ਪਰ ਮਿਲੇ ਅਸੀਂ ਦੇਰ ਬਾਅਦ ਆ। ਹੁਣ ਅਸੀਂ ਮਿਲੇ ਆ ਦਸਾਂ ਸਾਲਾਂ ਬਾਅਦ ਤੇ ਆਸ ਕਰਦੇ ਆ ਹੁਣ ਤਾਂ ਅਸੀਂ ਵੀ ਅਮਰੀਕਾ ਆ ਗਏ, ਫੇਰ ਅਸੀਂ ਮਿਲਦੇ ਰਹਾਂਗੇ। ਹਾਂਜੀ ਦੋਸਤੋ, ਆਸ ਕਰਦੇ ਆ ਕਿ ਅੱਜ ਦਾ ਬਲੌਗ ਤੁਸੀਂ ਜ਼ਰੂਰ ਪਸੰਦ ਕਰੋਗੇ। ਜਦੋਂ ਕਦੇ ਵੀ ਤੁਸੀਂ ਅਰਲਿੰਗਟਨ ਆਓ ਤੇ ਇੱਥੇ ਮੇਰੇ ਦੋਸਤ ਦੇ ਸਟੋਰ ਤੇ ਜ਼ਰੂਰ ਸ਼ਾਪਿੰਗ ਕਰ ਲਿਆ ਕਰੋ। ਤੇ ਤੇਲ ਵੀ ਇਹਨਾਂ ਕੋਲ ਵਧੀਆ ਕੁਆਲਿਟੀ ਦਾ ਹੁੰਦਾ ਤੇ ਜਿਹੜੇ ਪ੍ਰੋਡਕਟ ਵੀ ਆ, ਇਹ ਕਹਿੰਦੇ ਵੀ ਅਸੀਂ ਮਾਰਜਨ ਘੱਟ ਹੀ ਰੱਖਿਆ ਹੋਇਆ। ਤੇ ਜੇ ਵੀਡੀਓ ਪਸੰਦ ਆਈ ਆ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਗਲੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਨੂੰ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।